ਏਦਾਂ ਹੀ।
ਇਹਨਾਂ ਨੂੰ ਕੀ ਪਤਾ ਤਾਰਫ ਜਿਹਨਾਂ ਵੀਹ ਵੀਹ ਕੁੱਤੇ ਰੱਖਣਾ ਕਿ ਬੰਦੇ chaudhary ਬਣ ਗਏ ਪੁੱਤ। ਦੋ ਚਾਰ ਸੂਟ ਬੰਦਾ ਚਿੱਟੇ ਸਵਾ ਕੇ ਬੰਦਾ chaudhary ਬਣ ਗਿਆ। ਨਹੀਂ ਨਹੀਂ ਪੁੱਤ, chaudhary ਭੁੱਖ ਦਾ ਨਾਮ ਆ, ਚੌਧਰ ਘਾਟੇ ਦਾ ਨਾਮ ਆ।
ਵਾਹ ਜੀ ਵਾਹ।
ਦਰਵਾਜ਼ਿਆਂ ਦੇ ਪੁੱਤ ਕਬਜ਼ੇ ਟੁੱਟ ਜਾਂਦੇ, ਖੁਦਾ ਦੀ ਕਸਮ ਲੱਗਦੇ ਨਹੀਂ, ਚੌਧਰ ਇਹਦਾ ਨਾਮ ਆ।
ਵਾਹ ਜੀ ਵਾਹ।
ਤਿੰਨ ਮੰਜ਼ਲੀਆਂ ਕੋਠੀਆਂ ਪਾਇਆ ਕਾਰ ਤੇ ਆਗਾ ਤੇ ਮੈਂ ਲਿਖਾ ਲਿਆ ਪਿੱਛੇ chaudhary, ਲਿਖਾਉਣ ਤੇ ਤਾਂ ਕੋਈ ਪਾਉਂਦੀ ਨਹੀਂ ਨਾ। ਲੇਕਿਨ ਪੁੱਤਰਾ chaudhary ਉਦੋਂ ਬੰਦਾ ਬਣਦਾ, ਕੱਖ ਉਦੋਂ ਰਹਿੰਦੇ ਜਦੋਂ ਆਪਣੇ ਕੱਖ ਨਾ ਰਹਿਣ ਪੁੱਤ।
ਵਾਹ ਜੀ ਵਾਹ।
ਉਦੋਂ ਕੱਖ ਰਹਿੰਦੇ ਆ ਪੁੱਤ। ਪੁੱਛ ਮੇਰੇ ਸ਼ਾਹ ਹੁਸੈਨ ਨੂੰ ਗੱਲ ਕਿਵੇਂ ਰੱਖੀ ਆ, ਗੱਲ ਕੀਤੀ ਸਾਰਾ ਖਾਨਦਾਨ ਦੇਣਾ ਪਿਆ।
ਬਿਲਕੁਲ।
ਪੁੱਤ ਪਰੇ ਹੀ ਗੱਲ ਕਰ ਲਈਏ, ਗੱਲ ਪੂਰੀ ਕਰਨ ਵਾਸਤੇ ਕਸਮ ਆ ਪੈਦਾ ਕਰਨ ਦੀ ਰੜੀਆਂ ਨਿਕਲ ਜਾਂਦੀਆਂ ਪੁੱਤ। ਇੱਥੇ ਗੱਡੀਆਂ ਘਰ ਰੱਖ ਕੇ ਆਪਣੇ chaudhary ਘਰ ਆਪਣੇ ਸੁੱਖ ਨਾਲ ਵਸਣਾ ਤੇ ਕਹਿਣਾ ਸੀ chaudhary. Chaudhary ਪੁੱਤ ਉਹਦਾ ਨਾਮ ਆ, ਆਪਣੇ ਸ਼ੌਕ ਨੂੰ ਬੰਦ ਕਰੇ, ਅਗਲੇ ਦਿਨ ਅਰੂਜ ਦੇਵੇ। ਆਪਣੀ ਖਾਹਿਸ਼ਾਤ ਨੂੰ ਕਤਲ ਕਰੇ, ਅਗਲੇ ਦੀ ਖਾਹਿਸ਼ਾਤ ਨੂੰ ਅਰੂਜ ਦੇਵੇ ਕਿ ਮੇਰੇ ਕੋਲ ਬੰਦਾ ਆਇਆ। ਇਹ ਪਤਾ ਨਹੀਂ ਚੌਧਰ ਕੀ ਸਮਝ, ਚੌਧਰ ਕਿਤੇ ਐਵੇਂ ਮਿਲਦੀ ਆ? ਚੌਧਰ ਲਿਖਣ ਨਾਲ ਨਹੀਂ ਪੁੱਤ, ਘਾਟੇ ਦਾ ਨਾਂ ਚੌਧਰ।
ਇਹ ਕਹਿੰਦੇ ਜਿਹਦੇ ਕੋਲ ਚਾਰ ਪੈਸੇ ਹੁੰਦੇ
ਉਹ chaudhary. ਪਿੜਾਂ 'ਚ ਭਿੜਨ ਦਾ ਨਾਂ chaudhary, ਹੱਕ ਤੇ ਖਲੋਣ ਦਾ ਨਾਂ ਚੌਧਰ।
ਹਾਂਜੀ।
ਜ਼ੁਲਮ ਦੇ ਅੱਗੇ ਖਲੋ ਜਾਣਾ, ਕਲਮਾ ਹੱਕ ਕਹਿਣਾ ਜ਼ਾਲਮ ਦੇ ਅੱਗੇ, ਕਿਹਾ ਨਹੀਂ ਮੇਰੇ ਸ਼ਾਹ ਹੁਸੈਨ, ਇਹਦਾ ਨਾਂ ਚੌਧਰ।
ਬਿਲਕੁਲ।
ਕਿਆ ਬਾਤ।
ਇੱਥੇ ਜਿੱਥੇ ਚਾਰ ਜੀ ਵੇਖੇ ਉੱਧਰ ਰਲ ਜਾਣਾ ਤੇ ਆਖਣਾ ਜੀ ਮੈਂ ਬੜਾ chaudhary ਆ। ਪੁੱਤਰਾ ਖਲੋਣਾ ਤਾਂ ਉਹਦੇ ਨਾਲ ਆ ਜਿਹਦੇ ਨਾਲ ਖਲੋਵੇ ਕੋਈ ਨਾ ਗਰੀਬ ਨਾਲ, ਉਹਨੂੰ ਰਾਠ ਕਹਿੰਦੇ ਆ। ਰਾਠ ਬਣਨਾ ਸੌਖਾ ਕਿਤੇ? ਦੋ ਤੰਬੀਆਂ ਚਿੱਟੀਆਂ ਸਵਾ ਲਈਆਂ, ਦੋ ਸੂਟ ਬੋਸਕੀਏ ਸਵਾ ਲਏ, ਬੰਦੇ chaudhary ਬਣ ਗਏ। ਮੈਂ ਦੀ ਗਰਾਊਂਡ 'ਚ ਮੈਂ ਅਜੇ ਤੱਕ ਕੋਈ ਬੰਦਾ ਵੜ ਨਹੀਂ ਦਿੱਤਾ।